ਆਦਮਪੁਰ ਸੁਵਿਧਾ ਕੇਂਦਰ ਦੇ ਸੀਨੀਅਰ ਆਪਰੇਟਰ ਸੁਨੀਲ ਕੁਮਾਰ ਵੱਲੋਂ ਦੱਸਿਆ ਗਿਆ ਹੈ ਕਿ ਚੋਰਾਂ ਦੇ ਵੱਲੋਂ ਉਨੱਤੀ ਬਾਰਾਂ ਦੋ ਹਜ਼ਾਰ ਤੇਈ ਨੂੰ ਤਾਲਾ ਤੋੜ ਕੇ ਸੋਲਾਂ ਬੈਟਰੀਆਂ, ਇੱਕ ਜਰਨਰੇਟਰ ਦੀ ਬੈਟਰੀ ਤੇ ਕੈਮਰਿਆਂ ਦਾ ਰਿਕਾਰਡਿੰਗ ਵਾਲਾ ਡੀ ਵੀ ਆਰ ਚੋਰੀ ਕੀਤਾ ਗਿਆ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਨਵਰੀ ਵਿੱਚ ਵੀ ਉਹਨਾਂ ਦੇ ਸੁਵਿਧਾ ਕੇਂਦਰ ਵਿੱਚ ਚੋਰੀ ਹੋਈ ਸੀ ਤੇ ਦੁਬਾਰਾ ਹੁਣ ਫਿਰ ਤੋਂ ਚੋਰੀ ਹੋ ਗਈ।
ਜੀ ਸਰ, ਕੀ ਇਹ ਸਾਰਾ ਮਾਮਲਾ ਸਰ?
ਸਰ, ਅਸੀਂ ਸਵੇਰੇ ਪੌਣੇ ਕੁ ਨੌ ਵਜੇ ਆਉਂਦੇ ਆ, ਸੇਵਾ ਕੇਂਦਰ ਦੇ ਲੋਕ ਜਿਹੜੇ ਸੀਗੇ ਉਹ ਟੁੱਟੇ ਸੀਗੇ ਤੇ ਜਦੋਂ ਅਸੀਂ ਅੰਦਰ ਵੜਦੇ ਹਾਂ ਤੇ ਸੋਲਾਂ ਬੈਟਰੀਆਂ ਤੇ ਇੱਕ ਜਿਹੜੀ ਮੇਨ ਬੈਟਰੀ ਆ ਜਨਰੇਟਰ ਵਾਲੀ, ਉਹ ਵੀ ਚੱਕੀ ਸੀਗੀ ਤੇ ਸੋਲਾਂ ਬੈਟਰੀਆਂ ਲੈ ਗਏ ਤੇ ਬਾਕੀ ਆ ਬਲਬ ਵਗੈਰਾ ਤੋੜੇ ਉਹਨਾਂ ਨੇ ਜੀ ਤੇ ਬਾਕੀ ਇੱਕ ਡੀਵੀਆਰ ਲੈ ਗਏ ਜੀ।
ਜੀ। ਜੀ। ਜੀ। ਜੀ ਠੀਕ ਹੈ ਸਰ। ਤੇ ਇਹ ਕਦੋਂ ਕੁ ਸਰ ਇਹ ਗੱਲਬਾਤ ਹੋਈ ਸਰ ਕੁਛ?
ਇਹ ਰਾਤ ਦਾ ਕੁਝ ਨਹੀਂ ਪਤਾ ਇਹ ਕਿਹੜੇ ਟਾਈਮ ਹੋਈ ਆ ਇਹ ਤਾਂ, ਕਿਉਂਕਿ ਸਾਡੀ ਪੰਜ ਕੁ ਵਜੇ ਤੱਕ ਡਿਊਟੀ ਹੁੰਦੀ, ਨੌ ਤੋਂ ਪੰਜ, ਉਸ ਤੋਂ ਬਾਅਦ ਨਹੀਂ ਸਾਡੀ ਡਿਊਟੀ ਹੁੰਦੀ ਤੇ ਉਸ ਤੋਂ ਬਾਅਦ ਹੁਣ ਰਾਤ ਦਾ ਕੁਝ ਕਹਿ ਨਹੀਂ ਸਕਦੇ ਕਿਹੜਾ ਟਾਈਮ ਸੀਗਾ ਜੀ।
ਰਾਤ ਦੇ ਟਾਈਮ ਨਹੀਂ ਸਰ ਕੋਈ ਗਾਰਡ ਹੁੰਦਾ ਇੱਥੇ?
ਨਹੀਂ, ਰਾਤ ਦੇ ਟਾਈਮ ਨਹੀਂ ਜੀ ਕੋਈ, ਦਿਨ ਦੇ ਟਾਈਮ ਹੁੰਦਾ।
ਦਿਨ ਦੇ ਟਾਈਮ ਹੀ ਹੁੰਦਾ ਨਾ ਸਰ? ਠੀਕ ਹੈ ਸਰ। ਕੀ ਹੈ ਸਰ ਮਾਮਲਾ ਸਰ ਸਾਰਾ?
ਸਰ, ਮਾਮਲਾ ਇਹ ਕਿ ਅੱਜ ਤਰੀਕ ਤੀਹ ਬਾਰਾਂ ਵੀਹ ਸੌ ਤੇਈ ਨੂੰ ਜਦੋਂ ਮੈਂ ਅੱਠ ਵੱਜ ਕੇ ਚਾਲੀ ਮਿੰਟ 'ਤੇ ਇੱਥੇ ਆਉਂਦਾ ਹਾਂ ਤੇ ਜਿਹੜੇ ਦਰਵਾਜ਼ੇ ਦੇ ਲੋਕ ਟੁੱਟੇ ਹੋਏ ਸਨ, ਅੰਦਰ ਜਾਣ ਤੇ ਪਤਾ ਲੱਗਾ ਕਿ ਸੋਲਾਂ ਬੈਟਰੀਆਂ, ਇੱਕ ਇਨਵੇਟਰ ਵਾਲੀ
ਜੀ। ਜੀ।
ਜਨਰੇਟਰ।
ਜਨਰੇਟਰ ਵਾਲੀ ਬੈਟਰੀ ਪਲੱਸ ਇੱਕ ਕੈਮਰਾ ਵਾਲਾ ਡੀ ਵੀ ਆਰ ਚੋਰੀ ਹੋ ਚੁੱਕਾ ਸੀ। ਠੀਕ ਹੈ।
ਠੀਕ ਹੈ।
ਓਕੇ।